ਐਂ ਕੋ ਧੱਕਾ ਕਰੀ ਜਾਂਦੇ ਓਏ?
ਸਿਮੇ ਕਹਿਣਾ ਡਰਾਈਵਰ ਆ, ਡਰਾਈਵਰ ਆ ਦੇਖ ਡਰਾਈਵਰ ਬਾਈ ਵਿਚਾਲੇ ਵਸਾਲੀ ਨਾ ਉਧਰ ਹੁੰਦਾ ਟਰੈਕਟਰ। ਓਏ ਲਾਤੀ ਓਏ, ਓ ਡਰਾਈਵਰ ਏ ਆ ਡਰਾਈਵਰ, ਇਹਨਾਂ ਡਰਾਈਵਰੀਆਂ ਕਰਨੀਆਂ ਸੇਵਿਆ। ਝੋਨਾ ਭਰਨ ਆਈ ਸੀ ਤੇ ਠੀਕ ਆ।
ਉਹ ਪਿੱਛੇ ਨਹੀਂ ਖੜੀ ਆ ਟਰਾਲੀ।
ਤੇ ਤੁਹਾਡਾ ਭਰਾ ਕੁੱਕੜ ਇਹ ਜਾਂ ਤਾਂ ਟਰਾਲੀ ਟੁੱਟੂ ਤੇ ਜਾਂ ਬਰਕੈਨ ਟੁੱਟੂ, ਇੱਕ ਪਾਸਾ ਹੋਊਗਾ।
ਟੱਪ ਚ ਫੁੱਲ ਕੱਢ ਦੇ ਯਾਰ।
ਇਹ ਦੇਖੋ ਡਰਾਈਵਰੀਆਂ, ਇਹ ਡਰਾਈਵ ਇਹ ਹੋਊਗਾ। ਫੁੱਲ ਕੱਟ ਦੇ, ਗਿਆ ਗਿਆ ਗਿਆ।
ਬ੍ਰੇਕ ਬੰਨ ਕੇ ਘੁਮਾ।
ਇਹ ਡਰਾਈਵ ਓਏ ਓਏ। ਓਏ ਟਾਇਰ ਸਿੱਧੇ ਕਰ ਲਾ ਮਾੜੇ ਜੇ।
ਢੇਰੀ ਲੈ ਵੇ, ਢੇਰੀ ਸਾਨੂੰ ਟਾਇਰ ਨਾਲ ਵੀ ਟਰਾਲੀ ਲੰਘਣੀ ਨਹੀਂ ਮੈਂ।
ਓਏ ਮਾੜਾ ਜਿਹਾ ਟਾਇਰ ਸਿੱਧਾ ਕਰ ਮੂਹਰਲਾ, ਮਾੜਾ ਟਾਇਰ ਸਿੱਧਾ ਕਰ ਲਾ ਮਾੜਾ ਜਿਹਾ। ਹਾਂ, ਇਹ ਡਰਾਈਵਰੀਆਂ ਸੌਖੀਆਂ ਨਹੀਂ ਬਿੱਲੋ। ਚਾਚਾ ਕਹਿਣਾ ਮਾੜਾ ਜਿਹਾ ਯਾਰ।
ਠੀਕ ਹੈ ਜੀ ਯਾਰ, ਕਿਹੜੇ
ਇਹ
ਆਂਦਾ ਯਾਰ ਉਹਦਾ
ਗਿਆ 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 ਗਿਆ।
ਉਹ ਗ੍ਰਹਿਣ ਚ ਆਇਆ ਇਹ।
ਜਿਆਦਾ ਬਰਕੈਨ ਟੁੱਟੂ।
ਲੌੜਾ ਗ੍ਰਹਿਣ ਤਾਂ ਟਰਾਲੀ ਥੱਲੇ ਮਗਰ ਢੇਰ ਲੱਗਾ ਪਿਆ ਥੱਲੇ, ਜੇ ਟਰਾਲੀ ਲੰਘੇ ਤਾਂ ਫੇਰ ਹੀ ਆ।
ਅਸੀਂ ਲੈਨੇ ਆ ਸਵਾਦ, ਅਸੀਂ ਸਵਾਦ ਲੈਨੇ ਆ। ਸਿਮਿਆ ਅੱਜ ਦੇਖੀ ਜਾਂਦੀ ਆ ਡਰਾਈਵਰਾਂ ਦੀ, ਡਰਾਈਵਰੀ ਦੇਖੀ ਜਾਂਦੀ ਆ ਅੱਜ। ਜਾਂ ਤਾਂ ਕਹਿੰਦੇ ਬਰਕੈਨ ਪੱਟਣਗੇ ਮੁੰਡੇ ਤੇ ਜਾਂ ਟਰੈਕਟਰ ਨਿਕਲੂ। ਗਿਆ ਗਿਆ ਗਿਆ।
ਓਏ।
ਉਹ ਟਾਇਰ ਤਾਂ ਸਿੱਧੇ ਕਰ ਲਾ ਬਾਈ ਮੇਰਿਆ। ਸਿਮਿਆ ਬੈਠਣਾ ਤੂੰ। ਸਿਮਿਆ ਕੋਈ ਬਿਆਨ ਦਿੱਤਾ, ਕੀ ਬਿਆਨ ਦੇਣਾ ਤੂੰ? ਕੀ ਹੈ?
ਮੈਂ ਤੇ ਡਰਾਈਵਰ ਬਹੁਤ ਕੱਬਾ ਜੀ ਇਹ ਤਾਂ, ਬੜਾ ਕੱਬਾ ਡਰਾਈਵਰ ਆ।
ਬਾਹਰ ਡਰਾਈਵਰ ਕੱਬਾ ਵੀ ਅੱਜ ਇਹ ਜ਼ਿਆਦਾ ਬਰਕੈਨ ਟੁੱਟੂ ਜਾਂ ਟਰਾਲੀ ਟੁੱਟੂ, ਇਹ ਬਿਆਨ ਆ ਮੁੰਡੇ ਦੇ, ਇੱਕ ਕੰਮ ਹੋਊਗਾ।
ਜਾਂ ਤਾਂ ਵਰਕੈਨ ਤੋਂ ਲਿਆ, ਟਰਾਲੀ ਤੋੜ।
ਹੈ ਸਾਰੇ ਲੱਗੇ ਪਏ ਆ ਮੁੰਡੇ ਹੈ, ਤੇ ਆਪਾਂ ਲੈਨੇ ਆ ਸਵਾਦ। ਹੈ ਝੋਨਾ ਭਰਦੇ ਸੀ ਤੇ ਤੁਹਾਡਾ ਭਰਾ ਕੁੱਕੜ ਆ ਖੜਾ, ਸਵਾਦ ਲੈਨੇ ਆ ਅਸੀਂ ਜ਼ਿੰਦਗੀ ਦਾ। ਡਰਾਈਵਰ ਸਾਹਿਬ ਹੌਲੀ ਹੌਲੀ, ਪਿਆਰ ਨਾਲ, ਪਿਆਰ ਨਾਲ। ਇਹ ਹੌਲੀ ਹੌਲੀ ਹੌਲੀ, ਗਿਆ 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 ਗਿਆ। ਓ ਬਾ ਓਏ ਡਰਾਈਵਰਾ, ਮੰਨ ਗਏ ਤੇਰੀ ਡਰਾਈਵਰੀ ਨੂੰ।
ਹੋਰ ਜਾਂਦੇ ਬਾਈ ਜਾਣ। ਚੱਲ।